ਔਲਾਦ ਦੇ ਸੁਪਨਿਆਂ ਲਈ ਮਾਪੇ ਕੀ ਬਲੀਦਾਨ ਦਿੰਦੇ ਹਨ? ਕਹਿੰਦੇ ਹਨ, ਸੁਪਨੇ ਦੇਖਣਾ ਸੌਖਾ ਹੁੰਦਾ ਹੈ, ਪਰ ਉਹਨਾਂ ਨੂੰ ਪੂਰਾ ਕਰਨ ਲਈ ਸੰਘਰਸ਼, ਧੀਰਜ ਤੇ ਤਿਆਗ ਦੀ ਬਹੁਤ ਜ਼ਰੂਰਤ ਹੁੰਦੀ ਹੈ। ਇਹ ਕਹਾਣੀ ਨੇਹਾ ਦੀ ਹੈ, ਜੋ ਇੱਕ ਛੋਟੇ ਜਿਹੇ ਪਿੰਡ ਵਿੱਚ ਜੰਮੀ ਪਰ ਆਈਏਐਸ ਅਧਿਕਾਰੀ ਬਣਨ ਦਾ ਸੁਪਨਾ ਦੇਖਿਆ। ਇਹ ਸੁਪਨਾ ਸਿਰਫ ਉਸ ਦਾ ਨਹੀਂ, ਬਲਕਿ ਉਸ ਦੇ ਪਿਓ ਰਘੁਵੀਰ ਦਾ ਵੀ ਸੀ, ਜਿਨ੍ਹਾਂ ਨੇ ਆਪਣੀ ਧੀ ਨੂੰ ਪੜ੍ਹਾਉਣ ਲਈ ਹਰ ਕੁਰਬਾਨੀ ਦਿੱਤੀ, ਹਰ ਮੁਸ਼ਕਲ ਸਹੀ। ਅੱਜ ਨੇਹਾ ਸਾਲਾਂ ਬਾਅਦ ਆਪਣੇ ਪਿੰਡ ਆ ਰਹੀ ਸੀ। ਟਰੇਨ 'ਚ ਬੈਠੀ ਉਹ ਆਪਣੇ ਪਿੰਡ, ਬਚਪਨ ਤੇ ਸੰਘਰਸ਼ਾਂ ਨੂੰ ਯਾਦ ਕਰ ਰਹੀ ਸੀ। ਪਰ ਜਿਵੇਂ ਹੀ ਰੇਲਵੇ ਸਟੇਸ਼ਨ ਤੇ ਟਰੇਨ ਰੁਕਦੀ ਹੈ ਤੇ ਉਹ ਪਲੇਟਫਾਰਮ ਤੇ ਕਦਮ ਰੱਖਦੀ ਹੈ, ਤਾਂ ਉਸ ਦੀ ਨਜ਼ਰ ਇੱਕ ਬਜ਼ੁਰਗ ਭਿਖਾਰੀ ਤੇ ਪੈਂਦੀ ਹੈ। ਪਹਿਲਾਂ ਤਾਂ ਉਹ ਅਣਦੇਖਾ ਕਰ ਦਿੰਦੀ ਹੈ, ਪਰ ਕੁਝ ਅਜੀਬ ਜਿਹਾ ਅਹਿਸਾਸ ਉਸ ਨੂੰ ਉੱਥੇ ਖਿੱਚ ਕੇ ਲੈ ਆਉਂਦਾ ਹੈ। ਜਦ ਉਹ ਨੇੜੇ ਜਾ ਕੇ ਦੇਖਦੀ ਹੈ ਤਾਂ ਉਹ ਹੈਰਾਨ ਰਹਿ ਜਾਂਦੀ ਹੈ, ਕਿਉਂਕਿ ਉਹ ਭਿਖਾਰੀ ਕੋਈ ਹੋਰ ਨਹੀਂ, ਬਲਕਿ ਉਸ ਦਾ ਆਪਣਾ ਪਿਤਾ ਸੀ। ਆਖਰ ਇਸ ਤਰ੍ਹਾਂ ਕੀ ਹੋਇਆ ਕਿ ਰਘੁਬੀਰ, ਜਿਸ ਨੇ ਆਪਣੀ ਧੀ ਨੂੰ ਆਈਏਐਸ ਅਧਿਕਾਰੀ ਬਣਾਉਣ ਲਈ ਆਪਣਾ ਸਭ ਕੁਝ ਨਿਛਾਵਰ ਕਰ ਦਿੱਤਾ, ਅੱਜ ਇਸ ਹਾਲਤ ਵਿੱਚ ਪਹੁੰਚ ਗਿਆ ਹੈ? ਦਰਅਸਲ ਦੋਸਤੋ, ਕਹਾਣੀ ਕੁਝ ਇਸ ਤਰ੍ਹਾਂ ਸੀ। ਰਾਂਚੀ ਦੇ ਨੇੜੇ ਇੱਕ ਛੋਟੇ ਜਿਹੇ ਪਿੰਡ ਵਿੱਚ ਖੁਸ਼ਹਾਲ ਪਰਿਵਾਰ ਰਹਿੰਦਾ ਸੀ। ਇਸ ਪਰਿਵਾਰ 'ਚ ਪਿਤਾ ਰਘੁਵੀਰ, ਉਸ ਦੀ ਪਤਨੀ ਸੁਮਿਤਰਾ ਤੇ ਉਸ ਦੀ ਧੀ ਨੇਹਾ ਸੀ। ਨੇਹਾ ਇੱਕ ਹੋਣਹਾਰ ਬੱਚੀ ਸੀ। ਉਹ ਪੜ੍ਹਾਈ ਲਿਖਾਈ 'ਚ ਬਹੁਤ ਚੰਗੀ ਸੀ। ਉਸ ਦਾ ਪਿਤਾ ਉਸ ਨੂੰ ਵੱਡਾ ਅਧਿਕਾਰੀ ਬਣਾਉਣਾ ਚਾਹੁੰਦਾ ਸੀ। ਰਘੁਵੀਰ ਪਿੰਡ ਵਿੱਚ ਇੱਟਾਂ ਵਾਲੇ ਭੱਠੇ ਤੇ ਮਜ਼ਦੂਰੀ ਕਰਦਾ ਸੀ। ਉਸ ਦਾ ਸੁਪਨਾ ਸੀ ਕਿ ਉਸ ਦੀ ਧੀ ਪੜ੍ਹੇ ਲਿਖੇ ਤੇ ਇੱਕ ਉੱਚੇ ਅਹੁਦੇ ਤੇ ਪਹੁੰਚੇ ਤੇ ਉਸ ਦਾ ਨਾਮ ਰੋਸ਼ਨ ਕਰੇ। ਇਸੇ ਕਰਕੇ ਉਸਨੇ ਆਪਣੇ ਪਰਿਵਾਰ ਨੂੰ ਸੀਮਤ ਰੱਖਿਆ ਸੀ। ਉਸਨੇ ਦੂਜਾ ਬੱਚਾ ਨਹੀਂ ਲਿਆ ਸੀ, ਕਿਉਂਕਿ ਉਹ ਜਾਣਦਾ ਸੀ ਕਿ ਜ਼ਿਆਦਾ ਬੱਚਿਆਂ ਦੇ ਹੋਣ ਨਾਲ ਉਹਨਾਂ ਦੇ ਪਾਲਣ ਪੋਸ਼ਣ ਤੇ ਪੜ੍ਹਾਈ ਦਾ ਖਰਚਾ ਚੁੱਕਣਾ ਔਖਾ ਹੋ ਜਾਵੇਗਾ। ਰਘੁਵੀਰ ਨਹੀਂ ਚਾਹੁੰਦਾ ਸੀ ਕਿ ਉਹਨਾਂ ਦੇ ਬੱਚੇ ਵੀ ਕਦੇ ਉਹ ਮੁਸ਼ਕਲਾਂ ਝੱਲਣ ਜੋ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਝੱਲੀਆਂ ਸਨ। ਸਮਾਂ ਬੀਤਦਾ ਗਿਆ ਤੇ ਨੇਹਾ ਨੇ ਦਸਵੀਂ ਦੀ ਪ੍ਰੀਖਿਆ ਬਹੁਤ ਚੰਗੇ ਨੰਬਰਾਂ ਨਾਲ ਪਾਸ ਕਰ ਲਈ। ਜਦੋਂ ਇਹ ਖਬਰ ਉਸਦੇ ਪਿਓ ਨੂੰ ਮਿਲੀ ਤਾਂ ਉਸਦੀ ਖੁਸ਼ੀ ਦਾ ਕੋਈ ਠਿਕਾਣਾ ਨਾ ਰਿਹਾ। ਉਹਨਾਂ ਨੇ ਆਪਣੀ ਧੀ ਨੂੰ ਗਲੇ ਲਾ ਕੇ ਕਿਹਾ, "ਧੀਏ, ਇਸ ਤਰ੍ਹਾਂ ਪੜ੍ਹਾਈ ਕਰਦੀ ਰਹਿ, ਤੂੰ ਇੱਕ ਦਿਨ ਜ਼ਰੂਰ ਵੱਡੀ ਅਫਸਰ ਬਣੇਂਗੀ।" ਨੇਹਾ ਪੜ੍ਹਾਈ ਪੂਰੇ ਮਨ ਨਾਲ ਕਰਦੀ ਸੀ, ਪਰ ਕੁਝ ਮਹੀਨਿਆਂ ਬਾਅਦ ਉਸ ਦੀ ਜ਼ਿੰਦਗੀ ਵਿੱਚ ਇੱਕ ਬੜਾ ਹੀ ਦੁਖਦ ਮੋੜ ਆਇਆ। ਉਸ ਦੀ ਮਾਂ ਅਚਾਨਕ ਇੱਕ ਗੰਭੀਰ ਬਿਮਾਰੀ ਦਾ ਸ਼ਿਕਾਰ ਹੋ ਗਈ। ਇਲਾਜ ਕਰਵਾਉਣ ਦੇ ਬਾਵਜੂਦ ਵੀ ਉਹ ਠੀਕ ਨਹੀਂ ਹੋ ਰਹੀ ਸੀ ਤੇ ਇੱਕ ਦਿਨ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ।
ਮਾਂ ਦੇ ਜਾਣ ਤੋਂ ਬਾਅਦ ਨੇਹਾ ਤੇ ਉਸਦੇ ਪਿਓ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਮੌਤ ਤੋਂ ਪਹਿਲਾਂ ਨੇਹਾ ਦੀ ਮਾਂ ਨੇ ਰਘੁਵੀਰ ਦਾ ਹੱਥ ਫੜ ਕੇ ਕਿਹਾ ਸੀ, ਮੈਂ ਜਾ ਰਹੀ ਹਾਂ, ਪਰ ਇੱਕ ਵਾਅਦਾ ਕਰੋ ਕਿ ਤੁਸੀਂ ਸਾਡੀ ਧੀ ਨੂੰ ਪੜ੍ਹਾਓਗੇ ਤੇ ਉਸ ਨੂੰ ਇੱਕ ਵੱਡਾ ਅਫਸਰ ਬਣਾਓਗੇ। ਇਹੀ ਮੇਰੀ ਆਖਰੀ ਇੱਛਾ ਹੈ। ਇਹ ਕਹਿੰਦੇ ਹੋਏ ਉਹਨਾਂ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਪਤਨੀ ਦੀ ਮੌਤ ਤੋਂ ਬਾਅਦ ਰਘੁਵੀਰ ਪੂਰੀ ਤਰ੍ਹਾਂ ਟੁੱਟ ਚੁੱਕਿਆ ਸੀ, ਪਰ ਉਹਨਾਂ ਨੇ ਆਪਣੀਆਂ ਭਾਵਨਾਵਾਂ ਤੇ ਕਾਬੂ ਰੱਖਿਆ। ਉਹਨਾਂ ਨੇ ਠਾਣ ਲਿਆ ਕਿ ਉਹ ਕਿਸੇ ਵੀ ਹਾਲ 'ਚ ਆਪਣੀ ਪਤਨੀ ਦੀ ਅੰਤਿਮ ਇੱਛਾ ਨੂੰ ਪੂਰਾ ਕਰੇਗਾ ਤੇ ਨੇਹਾ ਦੀ ਪੜ੍ਹਾਈ ਨੂੰ ਜਾਰੀ ਰੱਖੇਗਾ। ਮਾਂ ਦੇ ਜਾਣ ਤੋਂ ਬਾਅਦ ਨੇਹਾ ਦਾ ਦਿਲ ਵੀ ਬਹੁਤ ਭਾਰੀ ਸੀ, ਪਰ ਪਿਤਾ ਦੀ ਹਿੰਮਤ ਦੇਖ ਕੇ ਉਸਨੇ ਖੁਦ ਨੂੰ ਸੰਭਾਲਿਆ ਤੇ ਪੜ੍ਹਾਈ ਵਿੱਚ ਹੋਰ ਜ਼ਿਆਦਾ ਮਿਹਨਤ ਕਰਨ ਲੱਗੀ। ਉਸ ਦੀਆਂ ਅੱਖਾਂ 'ਚ ਹੁਣ ਸਿਰਫ ਇੱਕ ਹੀ ਸੁਪਨਾ ਸੀ, ਮਾਂ ਦੀ ਆਖਰੀ ਇੱਛਾ ਨੂੰ ਪੂਰਾ ਕਰਨਾ। ਰਘੁਵੀਰ ਦਿਨ ਰਾਤ ਮਿਹਨਤ ਕਰਕੇ ਮਜ਼ਦੂਰੀ ਕਰਦਾ ਤਾਂ ਜੋ ਆਪਣੀ ਧੀ ਦੀ ਪੜ੍ਹਾਈ ਦਾ ਖਰਚਾ ਚੁੱਕ ਸਕੇ। ਪਿੰਡ ਦੇ ਲੋਕ ਉਸ ਨੂੰ ਕਹਿੰਦੇ, ਇੰਨੀ ਮਿਹਨਤ ਨਾ ਕਰ, ਇੱਕ ਧੀ ਲਈ ਵਿਆਹ ਕਰ ਦੇ ਬਸ। ਪਰ ਰਘੁਵੀਰ ਆਪਣੀ ਧੀ ਨੂੰ ਪੜ੍ਹਾ ਲਿਖਾ ਕੇ ਇੱਕ ਮਿਸਾਲ ਕਾਇਮ ਕਰਨਾ ਚਾਹੁੰਦਾ ਸੀ। ਨੇਹਾ ਨੇ ਵੀ ਆਪਣੇ ਪਿਓ ਦੀ ਮਿਹਨਤ ਨੂੰ ਬੇਕਾਰ ਨਹੀਂ ਜਾਣ ਦਿੱਤਾ। ਉਸਨੇ ਪੂਰੀ ਲਗਨ ਤੇ ਮਿਹਨਤ ਨਾਲ ਪੜ੍ਹਾਈ ਕੀਤੀ ਤੇ 12ਵੀਂ ਦੀ ਪ੍ਰੀਖਿਆ ਚੰਗੇ ਨੰਬਰਾਂ ਨਾਲ ਪਾਸ ਕਰ ਲਈ। ਜਦੋਂ ਇਹ ਖਬਰ ਉਸਦੇ ਪਿਓ ਨੂੰ ਮਿਲੀ ਤਾਂ ਉਸ ਦੀਆਂ ਅੱਖਾਂ 'ਚ ਖੁਸ਼ੀ ਦੇ ਹੰਝੂ ਆ ਗਏ। ਨੇਹਾ ਹੁਣ ਆਪਣੀ ਗਰੈਜੂਏਸ਼ਨ ਪੂਰੀ ਕਰਨ ਲਈ ਪਿੰਡ ਤੋਂ ਕੁਝ ਦੂਰ ਸ਼ਹਿਰ ਵਿੱਚ ਕਾਲਜ ਵਿੱਚ ਜਾਣ ਲੱਗੀ। ਪਹਿਲਾਂ ਤਾਂ ਸਰਕਾਰੀ ਸਕੂਲ ਸੀ, ਜਿੱਥੇ ਪੜ੍ਹਾਈ ਦਾ ਖਰਚਾ ਬਹੁਤ ਘੱਟ ਸੀ, ਪਰ ਹੁਣ ਕਾਲਜ ਦੀ ਫੀਸ, ਕਿਤਾਬਾਂ, ਆਉਣ ਜਾਣ ਦਾ ਖਰਚਾ ਵਧਣ ਲੱਗਿਆ। ਇਹ ਸਭ ਦੇਖ ਕੇ ਉਸਦੇ ਪਿਤਾ ਰਘੁਬੀਰ ਨੇ ਹੋਰ ਵੀ ਜ਼ਿਆਦਾ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਉਹ ਦਿਨ ਵਿੱਚ ਭੱਠੇ ਤੇ ਮਜ਼ਦੂਰੀ ਕਰਦਾ ਤੇ ਸਵੇਰੇ ਸ਼ਾਮ ਅਲੱਗ-ਅਲੱਗ ਜਗ੍ਹਾ ਤੇ ਛੋਟੇ-ਮੋਟੇ ਕੰਮ ਕਰਦਾ ਤਾਂ ਜੋ ਧੀ ਦੀ ਪੜ੍ਹਾਈ ਦਾ ਖਰਚਾ ਚੁੱਕ ਸਕੇ। ਨੇਹਾ ਨੂੰ ਵੀ ਇਹ ਅਹਿਸਾਸ ਸੀ ਕਿ ਉਸਦਾ ਪਿਓ ਉਸਦੇ ਲਈ ਕਿੰਨਾ ਸੰਘਰਸ਼ ਕਰ ਰਿਹਾ ਹੈ। ਇਸੇ ਕਰਕੇ ਉਸਨੇ ਆਪਣੀ ਪੜ੍ਹਾਈ ਵਿੱਚ ਹੋਰ ਜ਼ਿਆਦਾ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਕਾਲਜ 'ਚ ਪੜ੍ਹਦੇ-ਪੜ੍ਹਦੇ ਨੇਹਾ ਨੂੰ ਆਪਣੇ ਇੱਕ ਅਧਿਆਪਕ ਤੋਂ ਪਤਾ ਲੱਗਿਆ ਕਿ ਯੂਪੀਐਸਸੀ ਇੱਕ ਇਹੋ ਜਿਹਾ ਐਗਜ਼ਾਮ ਹੈ ਜਿਸ ਨਾਲ ਉਹ ਸਿੱਧੇ ਅਫਸਰ ਬਣ ਸਕਦੀ ਹੈ ਤੇ ਆਪਣੇ ਪਿਓ ਦੇ ਸੰਘਰਸ਼ ਦਾ ਫਲ ਉਸ ਨੂੰ ਦੇ ਸਕਦੀ ਹੈ। ਹੁਣ ਉਹ ਗਰੈਜੂਏਸ਼ਨ ਦੇ ਨਾਲ-ਨਾਲ ਯੂਪੀਐਸਸੀ ਦੀ ਵੀ ਤਿਆਰੀ ਕਰਨ ਲੱਗੀ। ਦਿਨ ਰਾਤ ਮਿਹਨਤ ਕਰਦੇ ਹੋਏ ਆਖਰਕਾਰ ਉਸਨੇ ਆਪਣੀ ਗਰੈਜੂਏਸ਼ਨ ਪੂਰੀ ਕਰ ਲਈ। ਜਦੋਂ ਚੰਗੇ ਨੰਬਰਾਂ ਨਾਲ ਪਾਸ ਹੋਈ ਤਾਂ ਉਸਦੇ ਪਿਓ ਦਾ ਸੀਨਾ ਚੌੜਾ ਹੋ ਗਿਆ। ਉਹਨਾਂ ਨੇ ਆਪਣੀ ਧੀ ਨੂੰ ਗਲੇ ਲਾਇਆ ਤੇ ਕਿਹਾ, ਧੀਏ, ਤੇਰੀ ਮਾਂ ਜਿੱਥੇ ਵੀ ਹੋਵੇਗੀ ਅੱਜ ਬਹੁਤ ਖੁਸ਼ ਹੋਵੇਗੀ, ਪਰ ਪਿੰਡ ਵਾਲਿਆਂ ਨੂੰ ਇਹ ਪਸੰਦ ਨਹੀਂ ਆ ਰਿਹਾ ਸੀ। ਜਦ ਨੇਹਾ ਦੀ ਗਰੈਜੂਏਸ਼ਨ ਪੂਰੀ ਹੋ ਗਈ ਤਾਂ ਪਿੰਡ ਦੇ ਕੁਝ ਲੋਕ ਰਘੁਵੀਰ ਦੇ ਕੋਲ ਆਏ ਤੇ ਕਹਿਣ ਲੱਗੇ, ਰਘੁਵੀਰ, ਹੁਣ ਤੇਰੀ ਧੀ ਸਿਆਣੀ ਹੋ ਗਈ ਹੈ, ਤੈਨੂੰ ਉਸ ਦਾ ਵਿਆਹ ਕਰ ਦੇਣਾ ਚਾਹੀਦਾ ਹੈ। ਇਹ ਸੁਣ ਕੇ ਰਘੁਵੀਰ ਨੇ ਦ੍ਰਿੜਤਾ ਨਾਲ ਜਵਾਬ ਦਿੱਤਾ, ਮੇਰੀ ਪਤਨੀ ਦੀ ਆਖਰੀ ਇੱਛਾ ਸੀ ਕਿ ਸਾਡੀ ਧੀ ਪੜ੍ਹ ਲਿਖ ਕੇ ਇੱਕ ਵੱਡੀ ਅਧਿਕਾਰੀ ਬਣੇ। ਜਦ ਤੱਕ ਮੈਂ ਇਸ ਸੁਪਨੇ ਨੂੰ ਪੂਰਾ ਨਹੀਂ ਕਰ ਦਿੰਦਾ, ਤਦ ਤੱਕ ਵਿਆਹ ਬਾਰੇ ਸੋਚਣਾ ਵੀ ਪਾਪ ਹੈ। ਪਿੰਡ ਦੇ ਲੋਕ ਉਸ ਦੀ ਗੱਲ ਸੁਣ ਕੇ ਹੱਸਣ ਲੱਗੇ ਤੇ ਮਜ਼ਾਕ ਉਡਾਉਣ ਲੱਗੇ ਤੇ ਕਹਿਣ ਲੱਗੇ, ਇਹ ਆਦਮੀ ਪਾਗਲ ਹੋ ਗਿਆ ਹੈ। ਮਜ਼ਦੂਰ ਦੀ ਧੀ ਅਫਸਰ ਬਣੇਗੀ? ਇਹ ਸਿਰਫ ਕਿਤਾਬਾਂ ਦੀਆਂ ਗੱਲਾਂ ਹੁੰਦੀਆਂ ਹਨ, ਹਕੀਕਤ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ। ਰਘੁਵੀਰ ਨੇ ਉਹਨਾਂ ਦੀਆਂ ਗੱਲਾਂ ਤੇ ਧਿਆਨ ਨਾ ਦਿੱਤਾ। ਉਸਨੇ ਆਪਣੀ ਧੀ ਤੇ ਪੂਰਾ ਭਰੋਸਾ ਰੱਖਿਆ। ਉਸਨੇ ਸੋਚਿਆ ਕਿ ਹੁਣ ਨੇਹਾ ਨੂੰ ਯੂਪੀਐਸਸੀ ਦੀ ਬਿਹਤਰ ਤਿਆਰੀ ਕਰਨ ਦੇ ਲਈ ਦਿੱਲੀ ਭੇਜਣਾ ਹੋਵੇਗਾ। ਹੁਣ ਨੇਹਾ ਦੇ ਸਾਹਮਣੇ ਇੱਕ ਨਵੀਂ ਉਲਝਣ ਆ ਗਈ। ਉਸਨੇ ਸੁਣਿਆ ਸੀ ਕਿ ਦਿੱਲੀ 'ਚ ਚੰਗੀ ਕੋਚਿੰਗ ਹੁੰਦੀ ਹੈ, ਜਿੱਥੇ ਜਾ ਕੇ ਪ੍ਰੀਖਿਆ ਦੀ ਚੰਗੀ ਤਿਆਰੀ ਕੀਤੀ ਜਾ ਸਕਦੀ ਹੈ। ਪਰ ਫਿਰ ਉਸਦੇ ਮਨ ਵਿੱਚ ਇੱਕ ਸਵਾਲ ਉੱਠਿਆ ਕਿ ਜੇਕਰ ਉਹ ਦਿੱਲੀ ਚਲੀ ਗਈ ਤਾਂ ਪਿਤਾ ਦਾ ਖਿਆਲ ਕੌਣ ਰੱਖੇਗਾ? ਉਹ ਪਹਿਲਾਂ ਤੋਂ ਹੀ ਦਿਨ ਰਾਤ ਮਿਹਨਤ ਕਰ ਰਹੇ ਹਨ, ਕੀ ਉਹਨਾਂ ਕੋਲ ਇੰਨੇ ਪੈਸੇ ਹੋਣਗੇ ਕਿ ਉਹ ਮੇਰੀ ਕੋਚਿੰਗ ਕਰਵਾ ਸਕਣ? ਇਹੀ ਸੋਚ ਕੇ ਉਹ ਉਦਾਸ ਰਹਿਣ ਲੱਗੀ ਤੇ ਕਾਲਜ ਜਾਣਾ ਬੰਦ ਕਰ ਦਿੱਤਾ। ਉਹ ਘਰ ਦੇ ਕੋਨੇ ਵਿੱਚ ਚੁੱਪਚਾਪ ਬੈਠੀ ਰਹਿੰਦੀ। ਇੱਕ ਦਿਨ ਰਘੁਵੀਰ ਨੇ ਇਹ ਦੇਖਿਆ ਤਾਂ ਉਹਨਾਂ ਨੇ ਪਿਆਰ ਨਾਲ ਧੀ ਦੇ ਸਿਰ ਤੇ ਹੱਥ ਰੱਖਿਆ ਤੇ ਪੁੱਛਿਆ, ਧੀਏ, ਅੱਜ ਕੱਲ੍ਹ ਤੇਰਾ ਮਨ ਪੜ੍ਹਾਈ 'ਚ ਨਹੀਂ ਲੱਗ ਰਿਹਾ, ਕੀ ਗੱਲ ਹੈ? ਨੇਹਾ ਪਹਿਲਾਂ ਤਾਂ ਕੁਝ ਨਾ ਬੋਲੀ, ਫਿਰ ਹੌਲੀ ਦੇਣੇ ਬੋਲੀ, ਪਿਤਾ ਜੀ, ਇਹੋ ਜਿਹੀ ਕੋਈ ਗੱਲ ਨਹੀਂ, ਮੇਰਾ ਪੜ੍ਹਾਈ 'ਚ ਪੂਰਾ ਮਨ ਲੱਗ ਰਿਹਾ ਹੈ ਤੇ ਹੁਣ ਮੇਰੀ ਪੜ੍ਹਾਈ ਪੂਰੀ ਹੋ ਗਈ ਹੈ। ਹੁਣ ਮੈਂ ਨੌਕਰੀ ਲਈ ਫਾਰਮ ਭਰਾਂਗੀ ਤੇ ਜੇਕਰ ਕਿਸਮਤ ਨੇ ਸਾਥ ਦਿੱਤਾ ਤਾਂ ਕਿਸੇ ਚੰਗੀ ਨੌਕਰੀ 'ਚ ਮੇਰਾ ਨੰਬਰ ਲੱਗ ਜਾਵੇਗਾ। ਇਹ ਸੁਣ ਕੇ ਰਘੁਵੀਰ ਨੂੰ ਸਮਝ ਆ ਗਿਆ ਕਿ ਉਸ ਦੀ ਧੀ ਕਿਸੇ ਉਲਝਣ 'ਚ ਹੈ। ਉਹਨਾਂ ਨੇ ਪਿਆਰ ਨਾਲ ਉਸ ਦਾ ਹੱਥ ਫੜਿਆ ਤੇ ਕਿਹਾ, ਧੀਏ, ਸੱਚ-ਸੱਚ ਦੱਸ, ਤੈਨੂੰ ਕੀ ਚਿੰਤਾ ਸਤਾ ਰਹੀ ਹੈ? ਨੇਹਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਹੌਲੀ ਦੇਣੇ ਕਿਹਾ, ਪਿਤਾ ਜੀ, ਤੁਸੀਂ ਮੇਰੇ ਲਈ ਬਹੁਤ ਮਿਹਨਤ ਕਰ ਰਹੇ ਹੋ। ਜੇਕਰ ਮੈਂ ਦਿੱਲੀ ਚਲੀ ਗਈ ਤਾਂ ਤੁਹਾਡਾ ਖਿਆਲ ਕੌਣ ਰੱਖੇਗਾ? ਕੋਚਿੰਗ ਦੇ ਲਈ ਬਹੁਤ ਪੈਸੇ ਲੱਗਣਗੇ। ਤੁਸੀਂ ਪਹਿਲਾਂ ਹੀ ਬਹੁਤ ਸੰਘਰਸ਼ ਕਰ ਰਹੇ ਹੋ। ਮੈਂ ਨਹੀਂ ਚਾਹੁੰਦੀ ਕਿ ਮੇਰੀ ਪੜ੍ਹਾਈ ਲਈ ਤੁਹਾਨੂੰ ਹੋਰ ਤਕਲੀਫ ਚੁੱਕਣੀ ਪਵੇ। ਇਹ ਸੁਣ ਕੇ ਰਘੁਵੀਰ ਦਾ ਦਿਲ ਭਰ ਗਿਆ, ਪਰ ਉਹਨਾਂ ਨੇ ਖੁਦ ਨੂੰ ਸੰਭਾਲਿਆ ਤੇ ਆਪਣੀ ਧੀ ਨੂੰ ਸਮਝਾਉਂਦੇ ਹੋਏ ਕਿਹਾ, ਧੀਏ, ਜੇਕਰ ਮੈਂ ਚਾਹੁੰਦਾ ਤਾਂ ਤੈਨੂੰ ਸਕੂਲ ਤੋਂ ਵੀ ਬਾਅਦ ਹੀ ਵਿਆਹ ਦਿੰਦਾ, ਪਰ ਮੈਂ ਇਸ ਤਰ੍ਹਾਂ ਦਾ ਕੁਝ ਨਹੀਂ ਕੀਤਾ ਕਿਉਂਕਿ ਮੇਰੇ ਤੇ ਤੇਰੀ ਮਾਂ ਦੀ ਇੱਛਾ ਸੀ ਕਿ ਤੂੰ ਅਫਸਰ ਬਣੇ।
ਇਹ ਸੁਪਨਾ ਸਿਰਫ ਤੇਰਾ ਨਹੀਂ, ਮੇਰਾ ਵੀ ਹੈ। ਤੈਨੂੰ ਇਹ ਮੌਕਾ ਗਵਾਉਣਾ ਨਹੀਂ ਚਾਹੀਦਾ। ਪੈਸੇ ਦੀ ਚਿੰਤਾ ਨਾ ਕਰ। ਮੈਂ ਆਪਣੇ ਆਖਰੀ ਸਾਹ ਤੱਕ ਮਿਹਨਤ ਕਰਾਂਗਾ, ਪਰ ਤੈਨੂੰ ਪੜ੍ਹਨ ਤੋਂ ਕਦੇ ਨਹੀਂ ਰੋਕਾਂਗਾ। ਰਘੁਵੀਰ ਨੇ ਆਪਣੀ ਧੀ ਨੂੰ ਕਿਹਾ, ਧੀਏ, ਜਿੰਨੇ ਵੀ ਪੈਸੇ ਚਾਹੀਦੇ ਹਨ ਤੂੰ ਮੈਨੂੰ ਇੱਕ ਵਾਰ ਦੱਸ, ਉਹਨਾਂ ਦਾ ਇੰਤਜ਼ਾਮ ਕਰਕੇ ਤੈਨੂੰ ਜ਼ਰੂਰ ਦੇਵਾਂਗਾ। ਹੁਣ ਤੈਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੇਹਾ ਫਿਰ ਸੰਕੋਚ ਕਰਦੇ ਹੋਏ ਬੋਲੀ, ਪਿਤਾ ਜੀ, ਬਹੁਤ ਸਾਰੇ ਪੈਸੇ ਚਾਹੀਦੇ ਹੋਣਗੇ, ਤੁਸੀਂ ਇੰਨੇ ਪੈਸੇ ਕਿੱਥੋਂ ਲਿਆਉਂਗੇ? ਰਘੁਵੀਰ ਨੇ ਆਪਣੀ ਧੀ ਨੂੰ ਦੇਖ ਕੇ ਮੁਸਕਰਾਉਂਦੇ ਹੋਏ ਕਿਹਾ, ਧੀਏ, ਤੈਨੂੰ ਇਸ ਗੱਲ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਜਦ ਤੱਕ ਮੈਂ ਹਾਂ, ਤੇਰੀ ਪੜ੍ਹਾਈ ਲਿਖਾਈ ਵਿੱਚ ਕੋਈ ਕਮੀ ਨਹੀਂ ਆਉਣ ਦੇਵਾਂਗਾ। ਤੇਰੇ ਭਵਿੱਖ ਲਈ ਮੈਂ ਹਰ ਮੁਮਕਿਨ ਕੋਸ਼ਿਸ਼ ਕਰਾਂਗਾ। ਤੂੰ ਬਸ ਮਿਹਨਤ ਕਰਦੀ ਰਹਿ। ਇੱਕ ਦਿਨ ਤੂੰ ਅਫਸਰ ਬਣੇਂਗੀ ਤੇ ਸਾਡੇ ਸਾਰਿਆਂ ਦਾ ਨਾਮ ਰੋਸ਼ਨ ਕਰੇਂਗੀ। ਇਹ ਸੁਣ ਕੇ ਨੇਹਾ ਨੇ ਆਪਣੇ ਪਿਓ ਨੂੰ ਕਿਹਾ, ਠੀਕ ਹੈ ਪਿਤਾ ਜੀ, ਜੇਕਰ ਤੁਸੀਂ ਚਾਹੁੰਦੇ ਹੋ ਤਾਂ ਮੈਂ ਤੁਹਾਡੀਆਂ ਉਮੀਦਾਂ ਤੇ ਖਰਾ ਉਤਰਨ ਦੀ ਪੂਰੀ ਕੋਸ਼ਿਸ਼ ਕਰਾਂਗੀ। ਰਘੁਵੀਰ ਨੇ ਫਿਰ ਪੁੱਛਿਆ, ਧੀਏ, ਇਹ ਦੱਸ ਤੈਨੂੰ ਕਿੰਨੇ ਪੈਸੇ ਚਾਹੀਦੇ ਹਨ ਤਾਂ ਜੋ ਤੂੰ ਅਫਸਰ ਬਣ ਸਕੇ? ਨੇਹਾ ਨੇ ਥੋੜ੍ਹੀ ਸੋਚ ਵਿਚਾਰ ਕਰਦੇ ਹੋਏ ਕਿਹਾ, ਪਿਤਾ ਜੀ, ਘੱਟੋ ਘੱਟ 10 ਲੱਖ ਰੁਪਏ ਚਾਹੀਦੇ ਹਨ ਤਾਂ ਜਾ ਕੇ ਮੈਨੂੰ ਦਿੱਲੀ ਵਿੱਚ ਚੰਗੀ ਕੋਚਿੰਗ ਮਿਲ ਸਕੇਗੀ ਤੇ ਮੇਰੀ ਪੜ੍ਹਾਈ ਪੂਰੀ ਹੋ ਸਕੇਗੀ। ਰਘੁਵੀਰ ਨੇ ਉਸ ਨੂੰ ਭਰੋਸਾ ਦਿੱਤਾ, ਤੂੰ ਚਿੰਤਾ ਨਾ ਕਰ ਧੀਏ, ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗਾ। ਰਘੁਵੀਰ ਦੇ ਕੋਲ ਆਪਣੀ ਧੀ ਦੇ ਸੁਪਨੇ ਨੂੰ ਪੂਰਾ ਕਰਨ ਲਈ ਹੋਰ ਕੋਈ ਰਸਤਾ ਨਹੀਂ ਸੀ, ਪਰ ਘਰ ਤੋਂ ਇਲਾਵਾ ਉਸਦੇ ਕੋਲ ਕੁਝ ਹੈ ਵੀ ਨਹੀਂ ਸੀ। ਉਸਦੇ ਕੋਲ ਜ਼ਮੀਨ ਤਾਂ ਹੈ ਨਹੀਂ ਸੀ, ਬਸ ਇਹੀ ਘਰ ਸੀ ਜਿਸ ਵਿੱਚ ਉਹ ਤੇ ਉਸਦੀ ਧੀ ਰਹਿੰਦੇ ਸੀ। ਉਸਨੇ ਮਨ ਹੀ ਮਨ ਸੋਚਿਆ ਕਿ ਜੇਕਰ ਇਹ ਘਰ ਵੇਚਣਾ ਪਵੇ ਤਾਂ ਵੀ ਉਹ ਆਪਣੀ ਧੀ ਦੇ ਭਵਿੱਖ ਲਈ ਪਿੱਛੇ ਨਹੀਂ ਹਟੇਗਾ। ਰਘੁਵੀਰ ਨੇ ਸ਼ਾਹੂਕਾਰ ਨਾਲ ਸੰਪਰਕ ਕੀਤਾ ਤੇ ਉਸ ਨੂੰ ਆਪਣੀ ਸਥਿਤੀ ਸਮਝਾਈ। ਉਸਨੇ ਸ਼ਾਹੂਕਾਰ ਨੂੰ ਕਿਹਾ, ਮੈਂ ਆਪਣੀ ਧੀ ਦੇ ਭਵਿੱਖ ਲਈ ਇਸ ਘਰ ਨੂੰ ਵੇਚਣਾ ਚਾਹੁੰਦਾ ਹਾਂ। ਕਿਰਪਾ ਇਸ ਨੂੰ ਵੇਚਣ ਦਾ ਇੰਤਜ਼ਾਮ ਕਰੋ ਤੇ ਇੱਕ ਗੱਲ ਧਿਆਨ ਰੱਖਿਓ ਕਿ ਮੇਰੀ ਧੀ ਨੂੰ ਇਸ ਦਾ ਪਤਾ ਨਹੀਂ ਲੱਗਣਾ ਚਾਹੀਦਾ। ਸ਼ਾਹੂਕਾਰ ਨੇ ਰਘੁਵੀਰ ਦੀਆਂ ਗੱਲਾਂ ਨੂੰ ਸਮਝਿਆ ਤੇ ਉਸ ਦੀ ਮਦਦ ਕਰਨ ਦਾ ਵਾਅਦਾ ਕੀਤਾ। ਕੁਝ ਸਮੇਂ ਬਾਅਦ ਰਘੁਵੀਰ ਨੂੰ 10 ਲੱਖ ਰੁਪਏ ਮਿਲ ਗਏ। ਉਹਨਾਂ ਪੈਸਿਆਂ ਵਿੱਚੋਂ ਉਸਨੇ 10,000 ਰੁਪਏ ਸ਼ਾਹੂਕਾਰ ਨੂੰ ਦੇ ਦਿੱਤੇ ਤੇ ਕਿਹਾ ਕਿ ਇਹ ਕਿਰਾਇਆ ਹੈ, ਜਦ ਤੱਕ ਅਸੀਂ ਇੱਥੇ ਰਹਾਂਗੇ ਉਸ ਦੇ ਲਈ। ਉਹ ਬਾਕੀ ਪੈਸੇ ਆਪਣੀ ਧੀ ਦੀ ਪੜ੍ਹਾਈ ਦੇ ਲਈ ਲਿਜਾ ਰਿਹਾ ਹੈ। ਹੁਣ ਰਘੁਵੀਰ ਆਪਣੀ ਧੀ ਨੂੰ ਲੈ ਕੇ ਸ਼ਹਿਰ ਲਈ ਰਵਾਨਾ ਹੋਇਆ। ਉਸਨੇ ਨੇਹਾ ਲਈ ਇੱਕ ਬੈਂਕ ਖਾਤਾ ਖੋਲ੍ਹਿਆ, ਜਿਸ ਵਿੱਚ ਸਾਰੇ ਪੈਸੇ ਜਮ੍ਹਾਂ ਕਰਵਾ ਦਿੱਤੇ। ਉਸਨੇ ਨੇਹਾ ਨੂੰ ਪਾਸਬੁੱਕ ਦੇ ਦਿੱਤੀ ਤੇ ਕਿਹਾ, ਧੀਏ, ਜਿੰਨੇ ਪੈਸੇ ਤੂੰ ਮੈਥੋਂ ਮੰਗੇ ਸੀ ਇਸ ਖਾਤੇ ਵਿੱਚ ਹਨ। ਹੁਣ ਮੈਨੂੰ ਸਿਰਫ ਇਹੀ ਉਮੀਦ ਹੈ ਕਿ ਤੂੰ ਇੱਕ ਦਿਨ ਅਫਸਰ ਬਣ ਕੇ ਆਵੇਂਗੀ। ਰਘੁਵੀਰ ਦੀਆਂ ਅੱਖਾਂ 'ਚ ਉਮੀਦ ਤੇ ਵਿਸ਼ਵਾਸ ਸੀ। ਉਹ ਨੇਹਾ ਨੂੰ ਬੋਲਿਆ, ਧੀਏ, ਜਦ ਤੱਕ ਤੂੰ ਅਫਸਰ ਨਹੀਂ ਬਣ ਜਾਂਦੀ, ਇਸ ਪਿੰਡ 'ਚ ਵਾਪਸ ਆਉਣ ਦਾ ਨਾ ਸੋਚੀਂ। ਮੈਂ ਨਹੀਂ ਚਾਹੁੰਦਾ ਕਿ ਮੇਰੀ ਧੀ ਬਿਨਾਂ ਅਫਸਰ ਬਣੇ ਇਸ ਪਿੰਡ ਵਿੱਚ ਵਾਪਸ ਆਵੇ। ਰਘੁਵੀਰ ਦੀਆਂ ਅੱਖਾਂ ਵਿੱਚ ਵਿਸ਼ਵਾਸ ਸੀ ਤੇ ਨੇਹਾ ਨੂੰ ਆਪਣੇ ਪਿਓ ਦੇ ਸ਼ਬਦਾਂ ਨੇ ਹੋਰ ਵੀ ਮਜ਼ਬੂਤ ਬਣਾ ਦਿੱਤਾ। ਨੇਹਾ ਨੇ ਆਪਣੇ ਪਿਓ ਨਾਲ ਵਾਅਦਾ ਕੀਤਾ ਕਿ ਪਿਤਾ ਜੀ, ਮੈਂ ਤਦ ਤੱਕ ਵਾਪਸ ਨਹੀਂ ਆਵਾਂਗੀ ਜਦ ਤੱਕ ਕੁਝ ਬਣ ਨਹੀਂ ਜਾਂਦੀ। ਨੇਹਾ ਆਪਣੇ ਕਾਲਜ ਦੇ ਕੁਝ ਸਾਥੀਆਂ ਨਾਲ ਦਿੱਲੀ ਪਹੁੰਚੀ ਤੇ ਉੱਥੇ ਉਸਨੇ ਯੂਪੀਐਸਸੀ ਦੀ ਤਿਆਰੀ ਸ਼ੁਰੂ ਕਰ ਦਿੱਤੀ। ਉਸ ਦੇ ਨਾਲ ਕੁਝ ਹੋਰ ਵੀ ਕੁੜੀਆਂ ਸਨ ਜੋ ਉਸੇ ਪ੍ਰੀਖਿਆ ਦੀ ਤਿਆਰੀ ਕਰ ਰਹੀਆਂ ਸਨ। ਸਭ ਨੇ ਇਕੱਠੇ ਕੋਚਿੰਗ ਜੁਆਇਨ ਕੀਤੀ ਤੇ ਪੂਰੀ ਮਿਹਨਤ ਨਾਲ ਪੜ੍ਹਾਈ ਵਿੱਚ ਜੁਟ ਗਈਆਂ। ਸਮਾਂ ਬੀਤਦਾ ਗਿਆ ਤੇ ਆਖਰ ਪ੍ਰੀਖਿਆ ਦਾ ਦਿਨ ਆ ਗਿਆ। ਨੇਹਾ ਨੇ ਪ੍ਰੀਖਿਆ ਪੂਰੀ ਮਿਹਨਤ ਨਾਲ ਦਿੱਤੀ। ਉਸ ਨੂੰ ਚੰਗੇ ਨੰਬਰਾਂ ਦੀ ਉਮੀਦ ਸੀ, ਪਰ ਜਦ ਨਤੀਜਾ ਆਇਆ ਤਾਂ ਉਸ ਦੀਆਂ ਉਮੀਦਾਂ ਤੇ ਪਾਣੀ ਫਿਰ ਗਿਆ। ਉਹ ਸ਼ੁਰੂ ਦੀ ਪ੍ਰੀਖਿਆ ਵੀ ਪਾਸ ਨਾ ਕਰ ਸਕੀ ਤੇ ਇਹ ਉਸ ਦੇ ਲਈ ਇੱਕ ਵੱਡਾ ਝਟਕਾ ਸੀ। ਉਸ ਦੀ ਸਹੇਲੀਆਂ ਵੀ ਪ੍ਰੀਖਿਆ ਵਿੱਚ ਅਸਫਲ ਰਹੀਆਂ ਤੇ ਮਾਯੂਸ ਹੋ ਕੇ ਆਪਣੇ ਪਿੰਡ ਵਾਪਸ ਆ ਗਈਆਂ। ਪਰ ਨੇਹਾ ਨੇ ਆਪਣੇ ਪਿਓ ਨਾਲ ਵਾਅਦਾ ਕੀਤਾ ਸੀ ਕਿ ਜਦ ਉਹ ਵਾਪਸ ਆਵੇਗੀ ਤਾਂ ਇੱਕ ਅਫਸਰ ਬਣ ਕੇ ਹੀ ਆਵੇਗੀ। ਇਸ ਲਈ ਉਸਨੇ ਘਰ ਵਾਪਸ ਜਾਣ ਦੀ ਬਜਾਏ ਹੋਰ ਜ਼ਿਆਦਾ ਮਿਹਨਤ ਕਰਨ ਦਾ ਫੈਸਲਾ ਕਰ ਲਿਆ। ਇਸ ਵਾਰ ਨੇਹਾ ਨੇ ਪਹਿਲਾਂ ਤੋਂ ਹੀ ਜ਼ਿਆਦਾ ਮਿਹਨਤ ਕੀਤੀ। ਉਸਨੇ ਦਿਨ ਰਾਤ ਪੜ੍ਹਾਈ 'ਚ ਖੁਦ ਨੂੰ ਝੋਂਕ ਦਿੱਤਾ। ਹੁਣ ਉਹ ਕਿਸੇ ਸਹੇਲੀ ਦੇ ਸਹਾਰੇ ਨਹੀਂ ਸੀ, ਬਲਕਿ ਇਕੱਲੇ ਹੀ ਸੰਘਰਸ਼ ਕਰ ਰਹੀ ਸੀ। ਉਹ ਖੁਦ ਨੂੰ ਇੱਕ ਕਮਰੇ ਵਿੱਚ ਬੰਦ ਕਰ ਪੂਰੇ ਜੋਸ਼ ਦੇ ਨਾਲ ਪੜ੍ਹਾਈ ਕਰਨ ਲੱਗੀ। ਕੁਝ ਮਹੀਨਿਆਂ ਬਾਅਦ ਪ੍ਰੀਖਿਆ ਫਿਰ ਹੋਈ। ਨੇਹਾ ਨੇ ਇਸ ਵਾਰ ਪੂਰੀ ਉਮੀਦ ਨਾਲ ਪ੍ਰੀਖਿਆ ਦਿੱਤੀ, ਪਰ ਜਦ ਨਤੀਜਾ ਆਇਆ ਤਾਂ ਉਹ ਫਿਰ ਤੋਂ ਅਸਫਲ ਹੋ ਗਈ। ਇਹ ਉਸਦੇ ਲਈ ਹੋਰ ਵੀ ਝਟਕਾ ਸੀ। ਉਸਨੇ ਸੋਚਿਆ ਕਿ ਪਿਛਲੀ ਵਾਰ ਦੀ ਗਲਤੀ ਨੂੰ ਸੁਧਾਰ ਲਿਆ ਸੀ, ਪਰ ਫਿਰ ਵੀ ਉਹ ਸਫਲ ਕਿਉਂ ਨਹੀਂ ਹੋ ਸਕੀ? ਉਸਦਾ ਆਤਮ ਵਿਸ਼ਵਾਸ ਡਗਮਗਾਉਣ ਲੱਗਿਆ। ਕੁਝ ਦੇਰ ਲਈ ਉਸਨੂੰ ਲੱਗਿਆ ਕਿ ਸ਼ਾਇਦ ਉਹ ਗਲਤ ਰਸਤੇ ਤੇ ਚੱਲ ਪਈ ਹੈ। ਕੀ ਪਿਤਾ ਜੀ ਦਾ ਸੁਪਨਾ ਕਦੇ ਪੂਰਾ ਨਹੀਂ ਹੋਵੇਗਾ? ਉਸਨੇ ਖੁਦ ਨੂੰ ਇਹ ਸਵਾਲ ਕੀਤਾ, ਪਰ ਉਸੇ ਵੇਲੇ ਉਸਨੂੰ ਆਪਣੇ ਪਿਓ ਦੀ ਗੱਲ ਯਾਦ ਆਈ, ਜੇਕਰ ਤੂੰ ਮਿਹਨਤ ਕਰੇਂਗੀ ਤਾਂ ਸਫਲਤਾ ਜ਼ਰੂਰ ਮਿਲੇਗੀ, ਹਾਰ ਨਾ ਮੰਨੀਂ। ਹੁਣ ਨੇਹਾ ਨੇ ਆਪਣੀ ਸਫਲਤਾ ਨੂੰ ਆਪਣੀ ਤਾਕਤ ਬਣਾ ਲਿਆ। ਉਸਨੇ ਤੀਜੀ ਵਾਰ ਪ੍ਰੀਖਿਆ ਦੇਣ ਦਾ ਫੈਸਲਾ ਕੀਤਾ। ਇਸ ਵਾਰ ਉਸਨੇ ਆਪਣੀ ਪੜ੍ਹਾਈ ਦੀ ਰਣਨੀਤੀ ਬਦਲੀ। ਉਸਨੇ ਆਪਣੀਆਂ ਗਲਤੀਆਂ ਨੂੰ ਪਹਿਚਾਨਿਆ ਤੇ ਪੂਰੀ ਤਿਆਰੀ ਨਾਲ ਪ੍ਰੀਖਿਆ ਦਿੱਤੀ। ਹੌਲੀ-ਹੌਲੀ ਕਰਕੇ ਉਸਨੇ ਪ੍ਰੀਖਿਆ ਪਾਸ ਕਰ ਲਈ। ਫਿਰ ਉਹ ਇਤਿਹਾਸਿਕ ਦਿਨ ਆਇਆ ਜਦ ਉਸਦਾ ਨਾਮ ਯੂਪੀਐਸਸੀ ਪ੍ਰੀਖਿਆ ਦੇ ਸਫਲ ਵਿਦਿਆਰਥੀਆਂ ਦੀ ਸੂਚੀ ਵਿੱਚ ਸੀ। ਨੇਹਾ ਹੁਣ ਇੱਕ ਅਫਸਰ ਬਣ ਚੁੱਕੀ ਸੀ। ਜਦ ਉਸਨੂੰ ਇਹ ਖਬਰ ਮਿਲੀ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ।
ਉਹ ਖੁਸ਼ੀ ਦੇ ਹੰਝੂ ਸੀ। ਉਸਨੇ ਖੁਦ ਨੂੰ ਕਿਹਾ, ਮੈਂ ਕਰ ਦਿਖਾਇਆ। ਪਿਤਾ ਜੀ, ਤੁਹਾਡਾ ਸੁਪਨਾ ਪੂਰਾ ਹੋ ਗਿਆ। ਹੁਣ ਉਸਨੂੰ ਬਸ ਇੱਕ ਹੀ ਇੱਛਾ ਸੀ ਕਿ ਉਸਨੇ ਆਪਣੇ ਪਿਤਾ ਨੂੰ ਮਿਲ ਜਾਣਾ ਸੀ। ਉਸਨੇ ਜਲਦੀ ਦੇਣੇ ਟਰੇਨ ਦੀ ਟਿਕਟ ਬੁੱਕ ਕਰਵਾਈ ਤੇ ਸਿੱਧੇ ਆਪਣੇ ਪਿੰਡ ਲਈ ਰਵਾਨਾ ਹੋ ਗਈ। ਰਸਤੇ 'ਚ ਬੈਠੀ ਨੇਹਾ ਪੂਰੇ ਸਫ਼ਰ 'ਚ ਆਪਣੇ ਪਿਓ ਤੇ ਪਿੰਡ ਦੇ ਲੋਕਾਂ ਬਾਰੇ ਸੋਚਦੀ ਰਹੀ। ਪਿੰਡ ਵਾਲੇ ਜੋ ਉਸਨੂੰ ਤੇ ਉਸਦੇ ਪਿਓ ਨੂੰ ਤਾਨੇ ਦਿੰਦੇ ਸੀ, ਹੁਣ ਉਹ ਕੀ ਕਹਿਣਗੇ? ਜਦ ਟਰੇਨ ਸਟੇਸ਼ਨ ਤੇ ਰੁਕੀ ਤਾਂ ਉਸ ਦਾ ਦਿਲ ਤੇਜ਼ੀ ਨਾਲ ਧੜਕਣ ਲੱਗਿਆ। ਉਸਨੇ ਚਾਰੇ ਪਾਸੇ ਦੇਖਿਆ। ਉਹੀ ਪੁਰਾਣਾ ਸਟੇਸ਼ਨ, ਉਹੀ ਗਲੀਆਂ, ਪਰ ਅੱਜ ਸਭ ਕੁਝ ਬਦਲਿਆ ਬਦਲਿਆ ਲੱਗ ਰਿਹਾ ਸੀ। ਜਿਵੇਂ ਹੀ ਉਹ ਪੌੜੀਆਂ ਤੋਂ ਹੇਠਾਂ ਉਤਰਦੀ, ਉਸ ਦੀ ਨਜ਼ਰ ਅਚਾਨਕ ਇੱਕ ਭਿਖਾਰੀ ਤੇ ਪਈ। ਉਹ ਭਿਖਾਰੀ ਮੈਲੇ ਕੁਚੈਲੇ ਕੱਪੜਿਆਂ 'ਚ ਬੈਠਾ ਸੀ। ਉਸ ਦੀ ਦਾੜ੍ਹੀ ਵਧੀ ਹੋਈ ਸੀ, ਵਾਲ ਖਿਲਰੇ ਹੋਏ ਸੀ ਤੇ ਹੱਥ ਵਿੱਚ ਕਟੋਰਾ ਸੀ, ਜਿਸ ਵਿੱਚ ਕੁਝ ਖੁੱਲ੍ਹੇ ਪੈਸੇ ਪਏ ਹੋਏ ਸੀ। ਉਹ ਉਹਨਾਂ ਸਿੱਕਿਆਂ ਨੂੰ ਇੱਕ ਇੱਕ ਕਰਕੇ ਗਿਣ ਰਿਹਾ ਸੀ। ਨੇਹਾ ਦਾ ਦਿਲ ਜ਼ੋਰ ਦੀ ਧੜਕਣ ਲੱਗਿਆ। ਜਿਵੇਂ ਹੀ ਉਸਨੇ ਧਿਆਨ ਨਾਲ ਉਸ ਭਿਖਾਰੀ ਦਾ ਚਿਹਰਾ ਦੇਖਿਆ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਪਿਤਾ ਜੀ! ਨੇਹਾ ਭੱਜ ਕੇ ਉਸ ਭਿਖਾਰੀ ਦੇ ਕੋਲ ਗਈ ਤੇ ਕੰਬਦੀ ਹੋਈ ਆਵਾਜ਼ ਵਿੱਚ ਬੋਲੀ, ਪਿਤਾ ਜੀ, ਤੁਹਾਡੀ ਇਹ ਹਾਲਤ ਕਿਵੇਂ ਹੋ ਗਈ? ਰਘੁਵੀਰ ਨੇ ਜਿਵੇਂ ਹੀ ਆਪਣੀ ਧੀ ਦੀ ਆਵਾਜ਼ ਸੁਣੀ, ਉਸਨੇ ਹੌਲੀ-ਹੌਲੀ ਉੱਪਰ ਦੇਖਿਆ। ਨੇਹਾ ਨੂੰ ਦੇਖ ਕੇ ਉਸ ਦੀਆਂ ਅੱਖਾਂ ਭਰ ਆਈਆਂ ਤੇ ਉਹ ਫੁੱਟ-ਫੁੱਟ ਕੇ ਰੋਣ ਲੱਗਿਆ। ਨੇਹਾ ਵੀ ਆਪਣੇ ਪਿਓ ਦੀ ਇਸ ਹਾਲਤ ਨੂੰ ਦੇਖ ਕੇ ਖੁਦ ਨੂੰ ਰੋਕ ਨਾ ਸਕੀ। ਪਿਤਾ ਜੀ, ਮੈਂ ਤੁਹਾਡਾ ਸੁਪਨਾ ਪੂਰਾ ਕਰ ਦਿੱਤਾ ਹੈ। ਮੈਂ ਅਫਸਰ ਬਣ ਗਈ ਹਾਂ, ਪਰ ਤੁਸੀਂ ਇਸ ਹਾਲਤ ਵਿੱਚ ਕਿਉਂ ਹੋ? ਇਹ ਕਹਿੰਦੇ ਹੋਏ ਉਹ ਆਪਣੇ ਪਿਓ ਨਾਲ ਲਿਪਟ ਗਈ ਤੇ ਜ਼ੋਰ-ਜ਼ੋਰ ਦੀ ਰੋਣ ਲੱਗੀ। ਰਘੁਵੀਰ ਨੇ ਆਪਣੀ ਧੀ ਨੂੰ ਘੁੱਟ ਕੇ ਗਲੇ ਲਾਇਆ ਤੇ ਕੁਝ ਦੇਰ ਤੱਕ ਕੁਝ ਨਾ ਬੋਲਿਆ। ਉਹ ਸਿਰਫ ਹੰਝੂਆਂ ਨਾਲ ਡੁੱਬਿਆ ਆਪਣੀ ਧੀ ਨੂੰ ਦੇਖਦਾ ਰਿਹਾ। ਕੁਝ ਦੇਰ ਬਾਅਦ ਜਦ ਰਘੁਵੀਰ ਥੋੜ੍ਹਾ ਸ਼ਾਂਤ ਹੋਇਆ ਤਾਂ ਉਸਨੇ ਆਪਣੀ ਧੀ ਨੂੰ ਕਿਹਾ, ਪੁੱਤ, ਤੈਨੂੰ ਯਾਦ ਹੈ ਜਦ ਤੂੰ ਪੜ੍ਹਾਈ ਦੇ ਲਈ ਦਿੱਲੀ ਗਈ ਸੀ ਤਾਂ ਮੈਂ ਤੇਰੇ ਅਕਾਊਂਟ ਵਿੱਚ ਪੈਸੇ ਜਮ੍ਹਾਂ ਕਰਵਾਏ ਸੀ? ਨੇਹਾ ਨੇ ਹੰਝੂ ਪੂੰਝਦੇ ਹੋਏ ਕਿਹਾ, ਹਾਂ ਪਿਤਾ ਜੀ, ਮੈਨੂੰ ਯਾਦ ਹੈ, ਪਰ ਉਹ ਪੈਸੇ ਤੁਸੀਂ ਕਿੱਥੋਂ ਲਿਆਏ ਸੀ? ਰਘੁਵੀਰ ਨੇ ਡੂੰਘਾ ਸਾਹ ਲਿਆ ਤੇ ਬੋਲਿਆ, ਪੁੱਤ, ਤੇਰੇ ਸੁਪਨੇ ਨੂੰ ਪੂਰਾ ਕਰਨ ਲਈ ਮੈਂ ਆਪਣਾ ਘਰ ਵੇਚ ਦਿੱਤਾ ਸੀ ਤੇ ਉਹਨਾਂ ਪੈਸਿਆਂ ਨਾਲ ਮੈਂ ਤੇਰਾ ਭਵਿੱਖ ਸੁਰੱਖਿਅਤ ਕੀਤਾ। ਘਰ ਵੇਚਣ ਤੋਂ ਬਾਅਦ ਕੁਝ ਪੈਸੇ ਮਕਾਨ ਦੇ ਕਿਰਾਏ ਲਈ ਰੱਖੇ ਤੇ ਉਸੇ ਘਰ ਵਿੱਚ ਕਿਰਾਏਦਾਰ ਬਣ ਕੇ ਰਹਿਣ ਲੱਗਿਆ। ਇਹ ਸੁਣ ਨੇਹਾ ਦੀਆਂ ਅੱਖਾਂ ਹੈਰਾਨੀ ਨਾਲ ਫੈਲ ਗਈਆਂ। ਤੁਸੀਂ ਆਪਣਾ ਘਰ ਵੇਚ ਦਿੱਤਾ, ਸਿਰਫ ਮੇਰੀ ਪੜ੍ਹਾਈ ਦੇ ਲਈ? ਰਘੁਵੀਰ ਅੱਗੇ ਬੋਲਿਆ, ਹਾਂ ਧੀਏ, ਮਿਹਨਤ ਮਜ਼ਦੂਰੀ ਦੇ ਪੈਸਿਆਂ ਨਾਲ ਹੌਲੀ-ਹੌਲੀ ਕਿਰਾਇਆ ਦਿੰਦਾ ਰਿਹਾ, ਪਰ ਫਿਰ ਇੱਕ ਦਿਨ ਇੱਕ ਹਾਦਸੇ 'ਚ ਮੇਰੇ ਪੈਰ ਤੇ ਸੱਟ ਵੱਜ ਗਈ ਤੇ ਮੈਂ ਕੰਮ ਕਰਨ ਦੇ ਲਾਇਕ ਨਾ ਰਿਹਾ। ਜਦ ਮਜ਼ਦੂਰੀ ਹੀ ਨਹੀਂ ਕਰ ਸਕਦਾ ਸੀ ਤਾਂ ਮਕਾਨ ਮਾਲਕ ਨੂੰ ਕਿਰਾਇਆ ਕਿੱਥੋਂ ਦਿੰਦਾ? ਉਸਨੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ।
ਮਜਬੂਰੀ 'ਚ ਮੈਨੂੰ ਸਟੇਸ਼ਨ ਤੇ ਆ ਕੇ ਰਹਿਣਾ ਪਿਆ ਤਾਂ ਜੋ ਘੱਟੋ-ਘੱਟ ਭੀਖ ਮੰਗ ਕੇ ਢਿੱਡ ਭਰ ਸਕਾਂ। ਪਰ ਮੈਨੂੰ ਕੋਈ ਦੁੱਖ ਨਹੀਂ ਹੈ, ਕਿਉਂਕਿ ਅੱਜ ਤੂੰ ਅਫਸਰ ਬਣ ਗਈ ਹੈ। ਹੁਣ ਮੈਂ ਬੇਸੰਸ ਹਾਂ। ਨੇਹਾ ਦੀਆਂ ਅੱਖਾਂ 'ਚ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸੀ। ਤੁਸੀਂ ਮੇਰੇ ਲਈ ਇੰਨਾ ਵੱਡਾ ਬਲੀਦਾਨ ਦਿੱਤਾ ਤੇ ਮੈਂ ਇਸ ਗੱਲ ਤੋਂ ਅਣਜਾਣ ਸੀ। ਉਸਨੇ ਬਿਨਾਂ ਕੁਝ ਸੋਚੇ ਆਪਣੇ ਪਿਓ ਦਾ ਹੱਥ ਫੜਿਆ ਤੇ ਕਿਹਾ, ਹੁਣ ਇੱਕ ਪਲ ਲਈ ਵੀ ਇੱਥੇ ਨਹੀਂ ਰੁਕਾਂਗੇ, ਤੁਸੀਂ ਮੇਰੇ ਨਾਲ ਚੱਲੋ। ਰਘਵੀਰ ਨੇ ਕਿਹਾ, ਪੁੱਤ, ਮੈਂ ਤੇਰੇ ਤੇ ਬੋਝ ਨਹੀਂ ਬਣਨਾ ਚਾਹੁੰਦਾ। ਹੁਣ ਤੂੰ ਅਫਸਰ ਬਣ ਗਈ ਹੈ, ਤੂੰ ਆਪਣੀ ਟ੍ਰੇਨਿੰਗ ਕਰਨੀ ਹੈ, ਮੈਂ ਇੱਥੇ ਠੀਕ ਹਾਂ। ਪਰ ਨੇਹਾ ਨੇ ਦ੍ਰਿੜਤਾ ਨਾਲ ਕਿਹਾ, ਪਿਤਾ ਜੀ, ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਜਦ ਮੈਂ ਵਾਪਸ ਆਵਾਂਗੀ ਤਾਂ ਅਫਸਰ ਬਣ ਕੇ ਹੀ ਆਵਾਂਗੀ, ਤੇ ਅੱਜ ਜਦ ਮੈਂ ਆ ਗਈ ਹਾਂ ਤਾਂ ਅੱਜ ਮੈਂ ਤੁਹਾਨੂੰ ਇਸ ਹਾਲ ਵਿੱਚ ਨਹੀਂ ਛੱਡ ਸਕਦੀ। ਨੇਹਾ ਆਪਣੇ ਪਿਓ ਨੂੰ ਆਪਣੇ ਨਾਲ ਲੈ ਕੇ ਪਿੰਡ ਚਲੀ ਗਈ। ਜਦ ਪਿੰਡ ਵਾਲਿਆਂ ਨੇ ਦੇਖਿਆ ਕਿ ਰਘਵੀਰ ਦੀ ਧੀ ਅਫਸਰ ਬਣ ਕੇ ਆਈ ਹੈ ਤਾਂ ਸਾਰੇ ਹੈਰਾਨ ਰਹਿ ਗਏ। ਜੋ ਲੋਕ ਤਾਨੇ ਮਾਰਦੇ ਸੀ, ਉਹੀ ਅੱਜ ਰਘਵੀਰ ਦੀ ਧੀ ਦੀ ਸਫਲਤਾ ਦੀ ਕਹਾਣੀ ਸੁਣਾਉਣ ਲੱਗੇ। ਪਰ ਨੇਹਾ ਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਾ ਪਿਆ। ਉਸਨੇ ਸਭ ਤੋਂ ਪਹਿਲਾਂ ਉਸੇ ਘਰ ਦਾ ਕੁਝ ਕਿਰਾਇਆ ਚੁਕਾਇਆ ਤੇ ਆਪਣੇ ਪਿਓ ਨੂੰ ਉੱਥੇ ਰਹਿਣ ਲਈ ਕਿਹਾ, ਤੇ ਇਸ ਤੋਂ ਬਾਅਦ ਨੇਹਾ ਆਪਣੀ ਟ੍ਰੇਨਿੰਗ ਤੇ ਚਲੀ ਗਈ। ਜਦ ਵੀ ਉਸ ਨੂੰ ਸੈਲਰੀ ਮਿਲਦੀ, ਉਹ ਨਿਯਮਿਤ ਰੂਪ ਨਾਲ ਆਪਣੇ ਪਿਓ ਨੂੰ ਪੈਸੇ ਭੇਜਦੀ ਰਹੀ, ਜਿਸ ਨਾਲ ਉਹਨਾਂ ਦੀ ਜ਼ਿੰਦਗੀ ਫਿਰ ਤੋਂ ਆਮ ਹੋ ਗਈ। ਨੇਹਾ ਨੇ ਜਦ ਦੇਖਿਆ ਕਿ ਉਸ ਦਾ ਪਿਓ ਪਿੰਡ ਵਿੱਚ ਇਕੱਲਾ ਹੈ, ਤਾਂ ਉਹਨਾਂ ਦੀ ਦੇਖਭਾਲ ਕਰਨ ਲਈ ਉਸਨੇ ਇੱਕ ਇਮਾਨਦਾਰ ਵਿਅਕਤੀ ਨਿਯੁਕਤ ਕਰ ਦਿੱਤਾ। ਜਦ ਨੇਹਾ ਦੀ ਟ੍ਰੇਨਿੰਗ ਪੂਰੀ ਹੋਈ ਤਾਂ ਉਸ ਦੀ ਪਹਿਲੀ ਪੋਸਟਿੰਗ ਇੱਕ ਜ਼ਿਲ੍ਹੇ ਦੇ ਬਤੌਰ ਅਧਿਕਾਰੀ ਵਜੋਂ ਹੋਈ। ਹੁਣ ਉਸ ਦੇ ਕੋਲ ਇੱਕ ਸਰਕਾਰੀ ਘਰ ਸੀ ਤੇ ਇੱਕ ਨਵੀਂ ਜ਼ਿੰਮੇਵਾਰੀ ਵੀ। ਪੋਸਟਿੰਗ ਦੇ ਕੁਝ ਸਮੇਂ ਬਾਅਦ ਉਹ ਆਪਣੇ ਪਿਓ ਨੂੰ ਲੈਣ ਲਈ ਪਿੰਡ ਆਈ। ਉਸਨੇ ਆਪਣੇ ਪਿਓ ਨੂੰ ਕਿਹਾ, ਪਿਤਾ ਜੀ, ਹੁਣ ਤੁਹਾਨੂੰ ਇੱਥੇ ਇਕੱਲੇ ਰਹਿਣ ਦੀ ਜ਼ਰੂਰਤ ਨਹੀਂ। ਹੁਣ ਤੁਸੀਂ ਮੇਰੇ ਨਾਲ ਚੱਲੋਗੇ ਤੇ ਮੇਰੇ ਸਰਕਾਰੀ ਘਰ ਵਿੱਚ ਰਹੋਗੇ। ਰਘਵੀਰ ਪਹਿਲਾਂ ਥੋੜ੍ਹਾ ਜਿਹਾ ਸੰਕੋਚ ਕਰ ਰਿਹਾ ਸੀ, ਪਰ ਨੇਹਾ ਨੇ ਪਿਆਰ ਨਾਲ ਸਮਝਾਇਆ ਤੇ ਉਹਨਾਂ ਨੂੰ ਆਪਣੇ ਨਾਲ ਲੈ ਗਈ। ਉਸਨੇ ਪਿੰਡ ਦੇ ਉਸੇ ਵਿਅਕਤੀ ਨੂੰ ਵੀ ਆਪਣੇ ਸਰਕਾਰੀ ਘਰ ਵਿੱਚ ਰੱਖ ਲਿਆ ਜੋ ਪਹਿਲਾਂ ਉਸਦੇ ਪਿਓ ਦੀ ਸੇਵਾ ਕਰ ਰਿਹਾ ਸੀ। ਹੁਣ ਉਹ ਵਿਅਕਤੀ ਉੱਥੇ ਰਹਿ ਕੇ ਉਸਦੀ ਦੇਖਭਾਲ ਦਾ ਜ਼ਿੰਮਾ ਉਠਾਉਣ ਲੱਗਿਆ। ਨੇਹਾ ਆਪਣੇ ਕੰਮ ਨੂੰ ਪੂਰੀ ਇਮਾਨਦਾਰੀ ਨਾਲ ਨਿਭਾ ਰਹੀ ਸੀ। 6 ਮਹੀਨੇ ਬੀਤ ਚੁੱਕੇ ਸੀ। ਉਹ ਆਪਣੇ ਜ਼ਿਲ੍ਹੇ 'ਚ ਇੱਕ ਆਦਰਸ਼ ਅਧਿਕਾਰੀ ਦੇ ਰੂਪ ਵਿੱਚ ਪਹਿਚਾਨੀ ਜਾਣ ਲੱਗੀ। ਇੱਕ ਦਿਨ ਪਿੰਡ ਦੇ ਕੁਝ ਲੋਕ ਉਸਦੇ ਸਰਕਾਰੀ ਘਰ ਆਏ ਤੇ ਬੋਲੇ, ਧੀਏ, ਪਿੰਡ 'ਚ ਇੱਕ ਸਮਾਜਿਕ ਪ੍ਰੋਗਰਾਮ ਰੱਖਿਆ ਗਿਆ ਹੈ ਜਿਸ ਵਿੱਚ ਤੂੰ ਜ਼ਰੂਰ ਆਉਣਾ ਹੈ। ਤੂੰ ਸਾਡੇ ਪਿੰਡ ਦੀ ਸ਼ਾਨ ਹੈ ਤੇ ਤੇਰੀ ਕਹਾਣੀ ਨਾਲ ਬਾਕੀ ਬੱਚਿਆਂ ਨੂੰ ਵੀ ਪ੍ਰੇਰਣਾ ਮਿਲੇਗੀ। ਪਹਿਲਾਂ ਤਾਂ ਨੇਹਾ ਨੇ ਮਨਾ ਕਰ ਦਿੱਤਾ ਕਿਉਂਕਿ ਉਹ ਆਪਣੀਆਂ ਜ਼ਿੰਮੇਵਾਰੀਆਂ ਵਿੱਚ ਵਿਅਸਤ ਸੀ, ਪਰ ਜਦ ਪਿੰਡ ਵਾਲਿਆਂ ਨੇ ਜਿੱਦ ਕੀਤੀ ਤਾਂ ਉਹ ਮੰਨ ਗਈ।
ਜਦ ਪ੍ਰੋਗਰਾਮ ਦਾ ਦਿਨ ਆਇਆ ਤਾਂ ਨੇਹਾ ਆਪਣੇ ਪਿਓ ਨਾਲ ਸਰਕਾਰੀ ਗੱਡੀ ਵਿੱਚ ਬੈਠ ਕੇ ਪਿੰਡ ਪਹੁੰਚੀ। ਪ੍ਰੋਗਰਾਮ ਵਿੱਚ ਜਦ ਨੇਹਾ ਸਟੇਜ ਤੇ ਪਹੁੰਚੀ ਤਾਂ ਚਾਰੇ ਪਾਸੇ ਤਾੜੀਆਂ ਵੱਜ ਰਹੀਆਂ ਸਨ। ਪਰ ਨੇਹਾ ਨੇ ਕਿਹਾ, ਇਹ ਸਨਮਾਨ ਸਿਰਫ ਮੇਰਾ ਨਹੀਂ, ਇਹ ਮੇਰੇ ਪਿਓ ਦਾ ਵੀ ਹੈ। ਮੇਰੇ ਪਿਓ ਦੀ ਤਪੱਸਿਆ ਤੇ ਤਿਆਗ ਹੀ ਮੇਰੀ ਸਫਲਤਾ ਦਾ ਅਸਲੀ ਰਾਜ ਹੈ। ਸਮਾਂ ਬੀਤਦਾ ਗਿਆ ਤੇ ਨੇਹਾ ਆਪਣੇ ਅਹੁਦੇ ਤੇ ਪੂਰੀ ਇਮਾਨਦਾਰੀ ਨਾਲ ਕੰਮ ਕਰਦੀ ਰਹੀ। ਲਗਭਗ 2 ਸਾਲ ਦੀ ਨੌਕਰੀ ਤੋਂ ਬਾਅਦ ਉਸ ਦੇ ਵਿਆਹ ਦੀ ਗੱਲ ਚੱਲਣ ਲੱਗੀ। ਉਸ ਨੂੰ ਆਪਣੀ ਬਰਾਬਰੀ ਦੇ ਰੈਂਕ ਦੇ ਇੱਕ ਅਧਿਕਾਰੀ ਨਾਲ ਵਿਆਹ ਦਾ ਪ੍ਰਸਤਾਵ ਮਿਲਿਆ, ਪਰ ਵਿਆਹ ਦੇ ਪਹਿਲਾਂ ਨੇਹਾ ਨੇ ਇੱਕ ਸ਼ਰਤ ਰੱਖੀ ਕਿ ਮੇਰਾ ਪਿਓ ਮੇਰੇ ਨਾਲ ਹੀ ਰਹੇਗਾ, ਮੈਂ ਉਸ ਨੂੰ ਇਕੱਲੇ ਨਹੀਂ ਛੱਡ ਸਕਦੀ। ਪਹਿਲਾਂ ਤਾਂ ਉਸ ਅਧਿਕਾਰੀ ਨੇ ਸੰਕੋਚ ਕੀਤਾ, ਪਰ ਜਦ ਨੇਹਾ ਨੇ ਉਸ ਨੂੰ ਆਪਣੇ ਸੰਘਰਸ਼ ਤੇ ਪਿਓ ਦੇ ਤਿਆਗ ਦੀ ਪੂਰੀ ਕਹਾਣੀ ਸੁਣਾਈ ਤਾਂ ਉਹ ਭਾਵੁਕ ਹੋ ਗਿਆ ਤੇ ਕਿਹਾ, ਨੇਹਾ, ਤੇਰਾ ਪਿਓ ਸਿਰਫ ਤੇਰਾ ਨਹੀਂ ਬਲਕਿ ਮੇਰਾ ਵੀ ਪਿਓ ਹੈ। ਉਹ ਸਾਡੇ ਨਾਲ ਹੀ ਰਹਿਣਗੇ ਤੇ ਉਹਨਾਂ ਦਾ ਪੂਰਾ ਸਨਮਾਨ ਹੋਵੇਗਾ। ਨੇਹਾ ਨੇ ਆਪਣੇ ਪਿਓ ਨੂੰ ਨਾਲ ਰੱਖਿਆ ਤੇ ਆਪਣੇ ਪਤੀ ਨਾਲ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ। ਹੁਣ ਰਘਵੀਰ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਦੋਸਤੋ, ਕਹਿੰਦੇ ਹਨ ਲੋਕ ਤਦ ਤੱਕ ਹੀ ਨਿੰਦਾ ਤੇ ਤਾਨੇ ਮਾਰਦੇ ਹਨ ਜਦ ਤੱਕ ਮਨੁੱਖ ਸਫਲ ਨਹੀਂ ਹੋ ਜਾਂਦਾ। ਜਦ ਮਨੁੱਖ ਸਫਲ ਹੋ ਜਾਂਦਾ ਹੈ ਤਾਂ ਉਹੀ ਲੋਕ ਉਹਨਾਂ ਦਾ ਸਨਮਾਨ ਕਰਨ ਲੱਗਦੇ ਹਨ। ਇਹ ਗੱਲ 100% ਸੱਚ ਹੈ, ਕਿਉਂਕਿ ਸਮਾਜ ਦਾ ਸੁਭਾਅ ਵੀ ਇਸ ਤਰ੍ਹਾਂ ਦਾ ਹੁੰਦਾ ਹੈ। ਜਦ ਕੋਈ ਵਿਅਕਤੀ ਸੰਘਰਸ਼ ਕਰ ਰਿਹਾ ਹੁੰਦਾ ਹੈ, ਜਦ ਉਹ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਮਿਹਨਤ ਕਰ ਰਿਹਾ ਹੁੰਦਾ ਹੈ, ਤਾਂ ਲੋਕ ਉਸ ਦਾ ਮਜ਼ਾਕ ਉਡਾਉਂਦੇ ਹਨ, ਤਾਨੇ ਮਾਰਦੇ ਹਨ ਤੇ ਉਸ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਨ। ਪਰ ਜਿਵੇਂ ਹੀ ਉਹ ਵਿਅਕਤੀ ਆਪਣੇ ਟੀਚੇ ਨੂੰ ਹਾਸਲ ਕਰ ਲੈਂਦਾ ਹੈ ਤੇ ਸਫਲ ਹੋ ਜਾਂਦਾ ਹੈ, ਤਾਂ ਉਹੀ ਲੋਕ ਉਸ ਦੀ ਪ੍ਰਸ਼ੰਸਾ ਕਰਨ ਲੱਗਦੇ ਹਨ, ਉਸ ਦਾ ਸਨਮਾਨ ਕਰਨ ਲੱਗਦੇ ਹਨ ਤੇ ਉਸ ਦੇ ਨਾਮ ਦੀਆਂ ਮਿਸਾਲਾਂ ਦੇਣ ਲੱਗਦੇ ਹਨ। ਦੂਜਾ ਸਭ ਤੋਂ ਖਾਸ ਵਿਸ਼ਾ ਇਹ ਹੈ ਕਿ ਮਾਂ-ਪਿਓ ਨੂੰ ਕਦੇ ਵੀ ਆਪਣੇ ਬੱਚਿਆਂ ਦੇ ਸੁਪਨਿਆਂ ਨੂੰ ਮਾਰਨਾ ਨਹੀਂ ਚਾਹੀਦਾ। ਅਕਸਰ ਮਾਂ-ਪਿਓ ਆਪਣੇ ਬੱਚਿਆਂ ਨੂੰ ਉਹ ਰਸਤਾ ਦਿਖਾਉਣਾ ਚਾਹੁੰਦੇ ਹਨ ਜੋ ਉਹਨਾਂ ਨੂੰ ਸਹੀ ਲੱਗਦਾ ਹੈ, ਪਰ ਕਈ ਵਾਰ ਬੱਚਿਆਂ ਦੇ ਸੁਪਨੇ ਅਲੱਗ ਹੁੰਦੇ ਹਨ। ਮਾਂ-ਪਿਓ ਨੂੰ ਇਹ ਸਮਝਣਾ ਹੋਵੇਗਾ ਕਿ ਹਰ ਬੱਚਾ ਅਲੱਗ ਹੁੰਦਾ ਹੈ, ਉਸ ਦੀਆਂ ਰੁਚੀਆਂ, ਟੀਚੇ ਅਲੱਗ ਹੁੰਦੇ ਹਨ। ਜੇਕਰ ਕੋਈ ਬੱਚਾ ਡਾਕਟਰ ਬਣਨਾ ਚਾਹੁੰਦਾ ਹੈ ਤਾਂ ਉਸ ਨੂੰ ਇੰਜੀਨੀਅਰ ਬਣਨ ਲਈ ਮਜਬੂਰ ਨਹੀਂ ਕਰਨਾ ਚਾਹੀਦਾ। ਜੇਕਰ ਕੋਈ ਬੱਚਾ ਖੇਡ ਵਿੱਚ ਅੱਗੇ ਵਧਣਾ ਚਾਹੁੰਦਾ ਹੈ ਤਾਂ ਉਸ ਨੂੰ ਜ਼ਬਰਦਸਤੀ ਪੜ੍ਹਾਈ ਵਿੱਚ ਧੱਕਣਾ ਗਲਤ ਹੈ।
ਬਹੁਤ ਸਾਰੇ ਮਾਤਾ ਪਿਤਾ ਇਹ ਕਹਿੰਦੇ ਹਨ ਕਿ ਤੂੰ ਇਹ ਨਹੀਂ ਕਰ ਸਕਦਾ, ਸਾਡੇ ਪਰਿਵਾਰ 'ਚ ਕਦੇ ਕੋਈ ਅਫਸਰ ਨਹੀਂ ਬਣਿਆ, ਤੂੰ ਕਿਵੇਂ ਬਣੇਗਾ? ਤੇਰੀ ਪੜ੍ਹਾਈ ਤੇ ਖਰਚ ਕਰਨ ਤੋਂ ਚੰਗਾ ਹੈ ਤੇਰਾ ਜਲਦੀ ਵਿਆਹ ਕਰ ਦਈਏ। ਇੰਨੇ ਵੱਡੇ ਸੁਪਨੇ ਨਾ ਦੇਖ, ਬਾਅਦ ਵਿੱਚ ਦਿਲ ਟੁੱਟੇਗਾ। ਇਹ ਗੱਲਾਂ ਬੱਚਿਆਂ ਦੇ ਮਨੋਬਲ ਨੂੰ ਡੇਗ ਦਿੰਦੀਆਂ ਹਨ। ਉਹ ਡਰ ਜਾਂਦੇ ਹਨ ਤੇ ਆਪਣੇ ਸੁਪਨਿਆਂ ਨੂੰ ਮਾਰ ਦਿੰਦੇ ਹਨ ਤੇ ਸਮਾਜ ਦੇ ਦਬਾਅ ਵਿੱਚ ਆ ਕੇ ਉਹੀ ਕਰਦੇ ਹਨ ਜੋ ਉਹਨਾਂ ਨੂੰ ਕਿਹਾ ਜਾਂਦਾ ਹੈ। ਪਰ ਜੇਕਰ ਮਾਂ-ਪਿਓ ਬੱਚਿਆਂ ਨੂੰ ਮਨੋਬਲ ਤੇ ਸਮਰਥਨ ਦੇਣ ਤਾਂ ਅਸੰਭਵ ਨੂੰ ਵੀ ਸੰਭਵ ਬਣਾਇਆ ਜਾ ਸਕਦਾ ਹੈ। ਦੋਸਤੋ, ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ ਕਿ ਜੋ ਮਾਤਾ ਪਿਤਾ ਆਪਣੀ ਔਲਾਦ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਆਪਣਾ ਸਾਰਾ ਕੁਝ ਕੁਰਬਾਨ ਕਰ ਦਿੰਦੇ ਹਨ, ਅਜਿਹੇ ਮਾਤਾ ਪਿਤਾ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਔਲਾਦ ਨੂੰ ਵੀ ਮਿਹਨਤ ਕਰਨੀ ਚਾਹੀਦੀ ਹੈ। ਉਹ ਸਾਡੇ ਲਈ ਜੋ ਬਲੀਦਾਨ ਦਿੰਦੇ ਹਨ, ਉਸ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਤੁਸੀਂ ਇਸ ਕਹਾਣੀ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਜੇਕਰ ਤੁਸੀਂ ਬੱਚਿਆਂ ਦੇ ਮਾਪੇ ਹੋ ਤਾਂ ਇਹ ਕਹਾਣੀ ਆਪਣੇ ਬੱਚਿਆਂ ਨੂੰ ਜ਼ਰੂਰ ਸੁਣਾਉਣਾ, ਤਾਂ ਜੋ ਉਹਨਾਂ ਨੂੰ ਵੀ ਇਸ ਚੀਜ਼ ਦਾ ਅਹਿਸਾਸ ਹੋ ਸਕੇ ਕਿ ਮਾਪੇ ਆਪਣੇ ਬੱਚਿਆਂ ਲਈ ਕਿੰਨੀ ਮਿਹਨਤ ਕਰਦੇ ਹਨ, ਤਾਂ ਜੋ ਉਹ ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕਰ ਸਕਣ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।